ਹਾਂਜੀ, ਮੈਂ ਤੁਹਾਡਾ ਆਪਣਾ ਗੁਰਸੇਵਕ ਸਰ, GURSEWAK INSTITUTE ਦੇ ਸੋਹਣੇ ਜਿਹੇ ਪਰਿਵਾਰ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਸਵਾਗਤ ਕਰਦਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੇਡ ਕੋਰਸ ਜਿਹੜੇ ਆਪਣੇ ਚੱਲ ਰਹੇ, ਬੜੇ ਜੋਰਾਂ ਸ਼ੋਰਾਂ ਤੇ ਬੜੇ ਸੀਰੀਅਸ ਪੁਣ ਦੇ ਨਾਲ ਚੱਲ ਰਹੇ ਆ। ਬੜਾ ਨਜ਼ਾਰਾ ਆ ਰਿਹਾ ਹੋਊਗਾ ਤੁਹਾਨੂੰ ਸਾਰੇ ਬੱਚਿਆਂ ਨੂੰ। ਤਾਂ ਮੈਂ ਤੁਹਾਡਾ ਆਪਣਾ ਗੁਰਸੇਵਕ ਸਰ ਫਿਰ ਇੱਕ ਵਾਰ ਤੋਂ ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਆਪਾਂ ਜਿਹੜੀ ਅੱਜ ਗੱਲ ਕਰਨੀ ਹੈ, ਉਹ ਆਪਾਂ ਗੱਲ ਕਰਾਂਗੇ ਪਲੱਸ ਟੂ ਸੋਸ਼ੀਓਲੋਜੀ ਦੀ। ਓਕੇ ਬਾਈ, ਪਲੱਸ ਟੂ ਸੋਸ਼ੀਓਲੋਜੀ ਦੀ ਅਗਰ ਆਪਾਂ ਸੋਸ਼ੀਓਲੋਜੀ ਦੀ ਗੱਲ ਕਰ ਲਈਏ, ਅੱਜ ਆਪਾਂ ਇਹਦੇ ਵਿੱਚ ਗੱਲ ਕਰਾਂਗੇ ਜਿਹੜਾ ਤੁਹਾਡਾ ਪਾਠ ਪੰਜਵਾਂ ਹੈ। ਕਿਹੜਾ ਪਾਠ ਪੰਜਵਾਂ? ਵਰਗ ਅਸਮਾਨਤਾ। ਵਰਗ ਅਸਮਾਨਤਾ ਵਾਲਾ ਲੈਸਨ ਹੈ। ਤੋ ਆਪਾਂ ਪਹਿਲਾ ਲੈਸਨ ਕਬਾਇਲੀ ਸਮਾਜ ਵਾਲਾ ਕਰ ਲਿਆ ਸੀ, ਤੇ ਦੂਜਾ ਆਪਾਂ ਪੇਂਡੂ ਸਮਾਜ ਵਾਲਾ ਕਰ ਲਿਆ, ਤੀਜਾ ਸ਼ਹਿਰੀ ਸਮਾਜ ਵਾਲਾ ਕਰ ਲਿਆ, ਚੌਥਾ ਜਾਤੀ ਅਸਮਾਨਤਾਵਾਂ ਵਾਲਾ ਕਰ ਲਿਆ ਸੀ। ਅੱਜ ਵਰਗ ਕੀ ਹੁੰਦਾ? ਕੰਮ ਕੰਮ ਕਰਨ ਵਾਲੇ ਕਾਮਿਆਂ ਦੇ ਜਿਹੜੇ ਗਰੁੱਪ ਹੁੰਦੇ ਆ, ਉਹ ਵਰਗ ਹੁੰਦੇ ਆ। ਵੈਸੇ ਤਾਂ ਦੇਖੋ ਯਾਰ, ਇਸ ਲੈਸਨ ਦੇ ਵਿੱਚ ਕੱਢਣ ਪਾਉਣ ਨੂੰ ਕੁਝ ਵੀ ਹੈ ਨਹੀਂਗਾ, ਇੰਪੋਰਟੈਂਟ ਲੈਸਨ ਹੈ ਨਹੀਂ ਜ਼ਿਆਦਾਤਰ ਇਹ, ਤਾਂ ਫਿਰ ਵੀ ਮੈਂ ਤੁਹਾਨੂੰ ਛੋਟੀਆਂ ਛੋਟੀਆਂ ਟਰਮਸ ਜਿਹੜੀਆਂ ਉਹ ਕਰਵਾਉਣਾ ਇਹਦੇ ਵਿੱਚ। ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਵੀ ਕਾਰਲ ਮਾਰਕਸ, ਇਹਦੇ ਵਿੱਚ ਮੇਨ ਬੰਦਾ ਹੋਊਗਾ ਕਾਰਲ ਮਾਰਕਸ। ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਗੇ ਪੂੰਜੀਪਤੀ, ਪੂੰਜੀਪਤੀ ਜਾਂ ਬੁਰਜੂਆ, ਪੂੰਜੀਪਤੀ ਜਾਂ ਬੁਰਜੂਆ ਇਹ ਕੌਣ ਹੁੰਦੇ ਆ ਭਾਈ? ਇਹ ਉਹ ਹੁੰਦੇ ਆ ਜਿਨ੍ਹਾਂ ਕੋਲ, ਜਿਹੜੇ ਲੋਕਾਂ ਦੇ ਕੋਲੇ ਉਤਪਾਦਨ ਦੇ ਸਾਧਨ ਹੁੰਦੇ ਆ। ਕੀ ਹੁੰਦੇ ਆ? ਉਤਪਾਦਨ ਦੇ ਸਾਧਨ ਹੁੰਦੇ ਹਨ, ਉਤਪਾਦਨ ਦੇ ਸਾਧਨ ਹੁੰਦੇ ਹਨ। ਅਤੇ ਜਿਹੜੇ ਵਿਚਾਰੇ ਨੀਵੇਂ ਬੰਦੇ ਹੁੰਦੇ ਆ, ਦਿਹਾੜੀਦਾਰ ਬੰਦੇ ਹੁੰਦੇ ਆ, ਉਹਨਾਂ ਦਾ ਕੀ ਕਰਦੇ ਆ ਇਹ? ਅਤੇ ਛੋਟੇ ਬੰਦਿਆਂ ਦਾ ਕਹਿ ਸਕਦੇ ਹੋ, ਨੀਵੀਂ ਜਾਤ ਦੇ ਲੋਕਾਂ ਦਾ ਕਹਿ ਸਕਦੇ ਹੋ, ਅਤੇ ਅਤੇ ਇਹ ਕੀ ਕਰਦੇ ਆ? ਦੂਜੇ ਲੋਕਾਂ ਦਾ ਸ਼ੋਸ਼ਣ ਕਰਦੇ ਆ, ਦੂਜੇ ਲੋਕਾਂ ਦਾ ਸ਼ੋਸ਼ਣ ਕਰਦੇ ਆ ਜੀ। ਇਹ ਪੂੰਜੀਪਤੀ ਜਾਂ ਬੁਰਜੂਏ ਹੁੰਦੇ ਆ ਭਾਈ, ਠੀਕ ਹੈ? ਇਹਨਾਂ ਨੂੰ ਪੂੰਜੀਪਤੀ ਜਾਂ ਬੁਰਜੂਆ ਕਹਿੰਦੇ ਆ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਕਰਵਾਈ ਸੀ ਵੀ ਜਿਹੜੀ ਜਾਤ ਹੁੰਦੀ ਆ ਨਾ, ਉਹ ਆਪਣੇ ਜਨਮ ਤੇ ਆਧਾਰਿਤ ਹੁੰਦੀ ਹੈ। ਵੀ ਜਾਤ ਜਿਵੇਂ ਜਿਹੜੀ ਜਾਤ ਦੇ ਵਿੱਚ ਆਪਣਾ ਜਨਮ ਹੋਇਆ ਤਾਂ ਠੱਪਾ ਲੱਗ ਜਾਂਦਾ ਵੀ ਲੈ ਭਾਈ ਤੂੰ ਇਸ ਜਾਤ ਦਾ। ਠੱਪਾ ਕਾਹਦਾ ਲੱਗ ਜਾਂਦਾ? ਵੀ ਲੈ ਭਾਈ ਤੂੰ ਇਸ ਜਾਤ 'ਚ ਜੰਮਿਆ, ਤੇਰੀ ਆ ਜਾਤ ਹੈ, ਤੂੰ ਇਹਨੂੰ ਬਦਲ ਨਹੀਂ ਸਕਦਾ। ਪਰ ਵਰਗ ਦੇ ਵਿੱਚ ਇਹੋ ਜਿਹੀ ਕੋਈ ਬੰਦਸ਼ ਨਹੀਂ ਹੁੰਦੀ, ਇਹ ਜਨਮ ਤੇ ਆਧਾਰਿਤ ਨਹੀਂ ਹੁੰਦਾਗਾ ਕਦੇ ਵੀ। ਜਾਤ ਦੇਖੋ, ਜਨਮ ਹੋਇਆ, ਤੁਹਾਡੀ ਜਾਤ ਨਿਸ਼ਚਿਤ ਹੋ ਗਈ, ਪਰ ਤੁਸੀਂ ਜਨਮੇ ਜਿੱਥੇ ਮਰਜ਼ੀ ਹੋ, ਕੰਮ ਜੋ ਮਰਜ਼ੀ ਕਰ ਸਕਦੇ ਹੋ, ਇਹੀ ਵਰਗ ਹੁੰਦਾ ਹੈ। ਕੰਮ ਕਿਹੜਾ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਤੋ ਇਸੇ ਨੂੰ ਵਰਗ ਕਹਿੰਦੇ। ਮੰਨ ਕੇ ਚਲੋ ਇੰਜੀਨੀਅਰ ਹੈ ਕੋਈ, ਹਜ਼ਾਰ ਇੰਜੀਨੀਅਰ ਹੈ, ਹਜ਼ਾਰ ਬੰਦਾ ਇੰਜੀਨੀਅਰ ਤਾਂ ਉਹ ਕਾਹਦਾ ਵਰਗ ਬਣ ਗਿਆ? ਇੰਜੀਨੀਅਰ ਦਾ। ਹਜ਼ਾਰ ਬੰਦਾ ਡਾਕਟਰ ਹੈ, ਉਹ ਕਾਹਦਾ ਵਰਗ ਬਣ ਗਿਆ? ਡਾਕਟਰਾਂ ਦਾ। ਇਸੇ ਤਰ੍ਹਾਂ ਤੁਸੀਂ ਯਾਰ ਪੇਸ਼ਾ ਤਾਂ ਕੋਈ ਵੀ ਕਰ ਸਕਦੇ ਹੋ ਨਾ। ਡਾਕਟਰ ਬਣਨਾ ਚਾਹੁੰਦੇ, ਬਣ ਸਕਦੇ ਹੋ, ਤੁਸੀਂ ਉਸ ਵਰਗ 'ਚ ਚਲੇ ਜਾਓ। ਇੰਜੀਨੀਅਰ ਬਣਨਾ ਚਾਹੁੰਦੇ, ਤੁਸੀਂ ਉਸ ਵਰਗ 'ਚ ਚਲੇ ਜਾਓ। ਟੀਚਰ ਬਣਨਾ ਚਾਹੁੰਦੇ, ਤੁਸੀਂ ਉਹਨੂੰ ਵੀ ਜੁਆਇਨ ਕਰ ਸਕਦੇ ਹੋ। ਮਤਲਬ ਜਿੱਧਰ ਮਰਜ਼ੀ ਜਾ ਸਕਦੇ ਹੋ। ਇਹ ਨਹੀਂਗਾ ਵੀ ਭਾਈ ਤੇਰਾ ਇਸ ਜਾਤ ਦੇ ਵਿੱਚ ਜਨਮ ਹੋਇਆ, ਤੂੰ ਆਹ ਕੰਮ ਨਹੀਂ ਕਰ ਸਕਦਾ। ਕੰਮ ਕਰ ਸਕਦੇ ਹੋ। ਤਾਂ ਇਹਦਾ ਮਤਲਬ ਜਿਹੜਾ ਵਰਗ ਹੁੰਦਾ ਭਾਈ, ਵਰਗ ਦੀ ਕਿਹੜੀ ਵਿਸ਼ੇਸ਼ਤਾ ਕਿਹੜੀ ਵੀ ਤੁਹਾਨੂੰ ਪੁੱਛਣਗੇ, ਇਹਨਾਂ ਵਿੱਚੋਂ ਵਰਗ ਦੀ ਕਿਹੜੀ ਵਿਸ਼ੇਸ਼ਤਾ ਨਹੀਂ ਹੈ। ਵਰਗ ਦੀ ਵਿਸ਼ੇਸ਼ਤਾ ਇਹਨਾਂ ਵਿੱਚੋਂ ਪੁੱਛਣਗੇ ਤੁਹਾਨੂੰ ਵੀ ਕਿਹੜੀ ਨਹੀਂ ਹੈ। ਵਰਗ ਦੀ ਦੀ ਵਿਸ਼ੇਸ਼ਤਾ ਨਹੀਂ ਹੈ। ਤੋ ਵਰਗ ਹੈ ਜਿਹੜਾ ਭਾਈ, ਉਹ ਜਨਮ ਤੇ ਆਧਾਰਿਤ ਨਹੀਂ ਹੁੰਦਾ। ਜਨਮ ਤੇ ਆਧਾਰਿਤ, ਤੋ ਇਹ ਜਨਮ ਨਾਲ ਨਹੀਂ ਨਿਰਧਾਰਿਤ ਹੁੰਦਾਗਾ ਵੀ ਭਾਈ ਤੁਸੀਂ ਕਿਹੜੇ ਜਾਤ ਦੇ ਵਿੱਚ ਜਨਮੇ ਹੋ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਿਓ। ਫਿਰ ਇੱਕ ਕਹਿੰਦੇ ਆ, ਇੱਕ ਗੱਲ ਹੋਰ ਕਥਨ ਆਉਂਦਾ ਹੁੰਦਾ, ਜਿਹੜੇ ਅੱਜ ਕੱਲ੍ਹ ਦੇ ਮੌਜੂਦਾ ਮੌਜੂਦਾ ਜਿਹੜੇ ਵਰਗ ਹੈਗੇ ਆ ਨਾ, ਮੌਜੂਦਾ ਵਰਗ ਸੰਘਰਸ਼ਾਂ ਦਾ ਹੀ ਇੱਕ ਸਮੂਹ ਹੈ, ਸੰਘਰਸ਼ਾਂ ਦਾ ਵਰਗ ਹੈ, ਐਂ ਕਹਿ ਸਕਦੇ ਹੋ, ਸੰਘਰਸ਼ਾਂ ਦਾ ਵਰਗ ਹੈ। ਓਕੇ ਭਾਈ, ਸੰਘਰਸ਼ਾਂ ਦਾ ਵਰਗ ਹੈ। ਇਹ ਗੱਲ ਕਿਹਨੇ ਕਹੀ ਸੀ ਭਾਈ? ਇਹ ਗੱਲ ਕਾਰਲ ਮਾਰਕਸ ਨੇ ਕਹੀ ਸੀ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਿਓ। ਕਾਰਲ ਮਾਰਕਸ ਜੀ ਨੇ ਇਹ ਗੱਲ ਕਹੀ ਸੀ, ਕਹਿੰਦੇ ਅੱਜ ਕੱਲ੍ਹ ਦੇ ਜਿਹੜੇ ਵਰਗ ਹੈ ਨਾ, ਇਹ ਸੰਘਰਸ਼ਾਂ ਵਿੱਚ ਵਿਚਾਰੇ ਸੰਘਰਸ਼ਾਂ ਦੇ ਵਿੱਚ ਜਿਉ ਰਹੇ ਆ। ਇਹ ਕੀ ਆ? ਜਿਹੜੇ ਅੱਜ ਕੱਲ੍ਹ ਦੇ ਵਰਗ ਹੈ ਸੰਘਰਸ਼, ਤਾਂ ਤੁਹਾਨੂੰ ਵੀ ਪਤਾ ਬੇਰੁਜ਼ਗਾਰੀ ਕਿੰਨੀ ਹੋਈ ਪਈ ਹੈ, ਕਿੰਨਾ ਸੰਘਰਸ਼ ਹੋਇਆ। ਇਹ ਗੱਲ ਕਿਹਨੇ ਕਹੀ ਸੀ? ਕਾਰਲ ਮਾਰਕਸ ਨੇ ਕਹੀ ਸੀ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ। ਇਸ ਤੋਂ ਬਾਅਦ ਇਸ ਲੈਸਨ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਕੁਝ ਹੈ ਹੀ ਨਹੀਂ। ਤਾਂ ਤੁਹਾਨੂੰ ਇੱਕ ਅੱਧਾ ਕੁਐਸਚਨ ਇਹ ਵੀ ਪੁੱਛ ਸਕਦੇ ਆ ਵੀ ਜਿਹੜਾ ਵਰਗ ਅਸੀਂ ਅਤੇ ਵਰਗ ਤੇ ਵਰਗ ਆਪਾਂ ਤੇ ਵਰਗ ਤੇ ਆਪਣੇ ਆਪ ਲਈ ਵਰਗ, ਆਪਾਂ ਤੇ ਵਰਗ, ਆਪਣੇ ਆਪ ਲਈ ਵਰਗ, ਇਹ ਮਾ ਇਹ ਸਟੇਟਮੈਂਟ ਕਿਹਨੇ ਦਿੱਤੀ ਸੀ? ਕਾਰਲ ਮਾਰਕਸ ਨੇ ਦਿੱਤੀ ਸੀ। ਇਸ ਲੈਸਨ ਦੇ ਵਿੱਚ ਇੰਨਾ ਕੁ ਕੁਛ ਹੀ ਹੈ ਯਾਰ। ਇਹ ਤੁਸੀਂ ਪੇਡ ਕੋਰਸ ਵਾਲਿਓ, ਇਹ ਤੁਸੀਂ ਲੈਸਨ ਜੇ ਨਹੀਂ ਕਰਨਾ ਨਾ ਵੀ ਕਰੋ, ਇੰਨਾ ਕੁ ਕਰਨਾ ਤਾਂ ਵੀ ਸਰ ਜੂ। ਸੈਕੰਡ ਯੂਨਿਟ ਦੇ ਵਿੱਚ ਤੁਹਾਡੇ ਲੈਸਨ ਹੈਗੇ ਜਾਤੀ ਅਸਮਾਨਤਾਵਾਂ, ਵਰਗ ਅਸਮਾਨਤਾਵਾਂ ਤੇ ਲਿੰਗ ਅਸਮਾਨਤਾਵਾਂ। ਤੁਸੀਂ ਵੱਡਾ ਕੁਐਸਚਨ ਹੈ ਜਿਹੜਾ ਜਾਤੀ ਅਸਮਾਨਤਾਵਾਂ ਦਾ ਚੰਗੀ ਤਰ੍ਹਾਂ ਕਰਨਾ ਹੈ। ਇਹਦਾ ਵੱਡਾ ਕੁਐਸਚਨ ਨਾ ਕਰਿਓ ਜੇ ਵਰਗ ਅਸਮਾਨਤਾਵਾਂ ਵਾਲਾ, ਕਿਉਂਕਿ ਤੁਹਾਨੂੰ ਉੱਥੇ ਆਪਸ਼ਨ ਆਊਗੀ। ਆਪਸ਼ਨ ਦੇ ਵਿੱਚ ਅਗਰ ਤੁਹਾਨੂੰ ਜਾਤੀ ਅਸਮਾਨਤਾਵਾਂ ਦੇ ਵਰਗ ਅਸਮਾਨਤਾਵਾਂ ਦੇ ਵਿੱਚੋਂ ਕੁਐਸਚਨ ਆ ਗਿਆ, ਵਰਗ ਵਾਲਾ ਛੱਡ ਦਿਓ ਜੇ, ਜਾਤ ਵਾਲਾ ਕਰ ਲਓ। ਜਾਤੀ ਅਸਮਾਨਤਾਵਾਂ ਵਾਲਾ ਕੁਐਸਚਨ ਹੈ ਜਿਹੜਾ ਵੱਡਾ, ਚੰਗੀ ਤਰ੍ਹਾਂ ਕਰ ਲਿਓ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਜਾਤੀ ਤੋਂ ਤੁਸੀਂ ਕੀ ਸਮਝਦੇ ਹੋ ਅਤੇ ਇਸ ਦੀਆਂ ਵਿਸ਼ੇਸ਼ਤਾਵਾਂ ਦੱਸੋ। ਛੇ ਵਿਸ਼ੇਸ਼ਤਾਵਾਂ ਤੁਹਾਨੂੰ ਪਤਾ ਜੀਐਸ ਘੂਰੀਏ ਨੇ ਦਿੱਤੀਆਂ ਸੀ। ਇਹਦਾ ਵੱਡਾ ਕੁਐਸਚਨ ਨਾ ਕਰਿਓ। ਤੇ ਇੱਕ ਮੈਂ ਤੁਹਾਨੂੰ ਜਾਤੀ ਸਮਾਨਤਾਵਾਂ ਦੇ ਵਿੱਚੋਂ ਦੱਸਿਆ ਸੀ, ਜਾਤੀ ਅਤੇ ਵਰਨ ਵਿੱਚ ਫਰਕ ਦੱਸੋ। ਇਹ ਕੁਐਸਚਨ ਵੱਡਿਆਂ ਦੇ ਵਿੱਚ ਉਧਰੋਂ ਆ ਸਕਦਾ, ਇਧਰੋਂ ਵੱਡਾ ਕੁਐਸਚਨ ਪਹਿਲੀ ਗੱਲ ਤਾਂ ਆਊਗਾ ਨਹੀਂ, ਜੇ ਆਊਗਾ ਤਾਂ ਉਹਨੂੰ ਛੱਡ ਦਿਓ। ਤੁਸੀਂ ਇਹ ਇਕੱਲਾ ਜਾਤੀ ਅਸਮਾਨਤਾ ਵਾਲਾ ਕੁਐਸਚਨ ਕਰ ਲਿਓ, ਇਹਦਾ ਵੱਡਾ ਨਾ ਕਰਿਓ। ਇਹ 'ਚ ਤਾਂ ਯਾਰ ਇੰਨਾ ਕੁ ਕੁਛ ਹੀ ਆ, ਹੋਰ ਇਹਦੇ ਵਿੱਚ ਕੁਛ ਵੀ ਨਹੀਂ ਹੈ।
ਤੋ ਕਲਾਸ ਕਿਵੇਂ ਦੀ ਲੱਗੀ ਭਾਈ? ਵੱਧ ਤੋਂ ਵੱਧ ਬੱਚਿਆਂ ਨੂੰ ਦੱਸੋ ਯਾਰ ਪੇਡ ਕੋਰਸ ਲੈਣ ਵਾਸਤੇ, ਠੀਕ ਹੈ? ਤਾਂ ਆਪਾਂ ਹੁਣ ਮਿਲਦੇ ਹਾਂ ਕਿਸੇ ਨੈਕਸਟ ਕਲਾਸ ਦੇ ਵਿੱਚ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ, ਜੈ ਹਿੰਦ ਦੋਸਤੋ।